Punjab 78 TV channel ਦੇ ਸਰੋਤਿਆਂ ਨੂੰ ਰੋਟਰੀ ਕਲੱਬ ਬੰਗਾ ਗ੍ਰੀਨ ਦੀ ਟੀਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਜੋ ਰੋਟਰੀ ਕਲੱਬ ਦਾ ਮਿਸ਼ਨ ਹੈਗਾ ਵੀ ਲੋੜਵੰਦਾਂ ਦੀ ਮਦਦ ਕਰਨੀ ਆ, ਭਾਵੇਂ ਉਹ ਕਿਸੇ ਵੀ ਖੇਤਰ 'ਚ ਹੋਵੇ, ਐਜੂਕੇਸ਼ਨ 'ਚ ਹੋਵੇ, ਹੈਲਥ 'ਚ ਹੋਵੇ ਜਾਂ ਕਿਸੇ ਸੋਸ਼ਲ ਈਵਲ ਦੇ ਉੱਤੇ ਅਸੀਂ ਜਿਹੜੀ ਆ ਇਹ ਕਲੱਬ ਜਿਹੜਾ ਉਹ ਸਰਗਰਮੀ ਕਰਦਾ। ਤੇ ਅੱਜ ਨਾਲ ਇਹ ਗੱਲ ਜੁੜੀ ਆ ਵੀ ਅੱਜ ਮੇਰਾ ਮੁਬਾਰਕ ਜਨਮ ਦਿਨ ਆ। ਇਸ ਜਨਮ ਦਿਨ ਦੇ ਉੱਤੇ ਤੇ ਮੈਂ ਰਾਜਾ ਸਾਹਿਬ, ਜਿਨ੍ਹਾਂ ਦੀ ਬੜੀ ਅਪਾਰ ਕਿਰਪਾ ਜਿਹੜੀ ਹੈਗੀ ਆ, ਮੈਂ ਤਾਂ ਸਮਝਦਾ ਪੂਰੇ ਸਾਡੇ ਹਿੰਦੁਸਤਾਨ ਦੇ ਉੱਤੇ ਆ, ਜਿੰਨੇ ਵੀ ਸਾਡੇ ਹਿੰਦੁਸਤਾਨ ਦੇ ਹੈਗੇ ਪ੍ਰਾਣੀ ਰਾਜਾ ਸਾਹਿਬ ਨੂੰ ਨਤਮਸਤਕ ਕਰਦੇ ਆ। ਸਾਡੇ ਇਸ ਏਰੀਏ ਦੇ ਵਿੱਚ ਤਾਂ ਰਾਜਾ ਸਾਹਿਬ ਦਾ ਦੋ ਟਾਈਮ ਮਤਲਬ ਇਹ ਆ ਸਤਿਕਾਰ ਕੀਤਾ ਜਾਂਦਾ, ਉਹਨਾਂ ਨੂੰ ਧਿਆਇਆ ਜਾਂਦਾ। ਤੇ ਉਹਦੇ ਲਈ ਮਤਲਬ ਇਹ ਆ ਵੀ ਇਹ ਰਾਜਾ ਸਾਹਿਬ ਸ਼੍ਰੀ ਨਾਭ ਕਮਲ ਜਿਹੜਾ ਚੈਰੀਟੇਬਲ ਹਸਪੀਟਲ ਆ, ਇਹ ਪਿਛਲੇ ਲੰਬੇ ਸਾਲ ਤੋਂ ਲਗਭਗ 3.5 ਦਹਾਕੇ ਦਾ ਸਫ਼ਰ ਇਹਨਾਂ ਨੇ ਤੈਅ ਕੀਤਾ, ਜੋ ਇਹ ਇਸ ਪੇਂਡੂ ਇਲਾਕੇ ਵਿੱਚ, ਪਿਛੜਿਆਂ ਇਲਾਕੇ ਦੇ ਵਿੱਚ ਜਿਹੜੀਆਂ ਸਿਹਤ ਸਹੂਲਤਾਂ ਜਿਹੜੀਆਂ ਆਮ ਲੋਕਾਂ ਨੂੰ, ਸਧਾਰਨ ਜਨਤਾ ਨੂੰ ਪ੍ਰੋਵਾਈਡ ਕਰ ਰਹੇ ਆ। ਬਹੁਤ ਹੀ ਰੀਜਨੇਬਲ ਰੇਟ ਆ, 10 ਰੁਪਏ ਦੀ ਪਰਚੀ ਆ, ਜਿਹੜੀ ਅੱਜ ਕੱਲ੍ਹ ਸਰਕਾਰੀ ਹਸਪਤਾਲ 'ਚ ਵੀ 10 ਰੁਪਏ ਦੀ ਪਰਚੀ ਕੱਟ ਹੁੰਦੀ ਆ, ਇੱਥੇ ਵੀ 10 ਰੁਪਏ ਦੀ ਪਰਚੀ ਦੇ ਨਾਲ ਤੇ ਮਰੀਜ਼ ਨੂੰ ਜਿੱਥੇ ਪ੍ਰੋਪਰ ਜਿਹੜੇ ਐਕਸਪਰਟ ਡਾਕਟਰ ਆ, ਐਮਡੀ ਡਾਕਟਰ ਨੇ, ਉਹ ਮਰੀਜ਼ ਦਾ ਪੂਰੀ ਜਾਂਚ ਕਰਦੇ ਆ। ਉਹ ਤੋਂ ਬਾਅਦ ਉਹਨਾਂ ਨੂੰ ਦਵਾਈਆਂ ਵੀ ਜਿਹੜੀਆਂ ਬੜੀਆਂ ਰੀਜਨੇਬਲ ਰੇਟ ਤੇ ਦਿੱਤੀਆਂ ਜਾਂਦੀਆਂ, ਟੈਸਟ ਵੀ ਕੀਤੇ ਜਾਂਦੇ ਆ। ਤੇ ਸਾਡਾ ਰੋਟਰੀ ਕਲੱਬ ਬੰਗਾ ਗ੍ਰੀਨ ਜਿਹੜੀ ਇਹ ਇਲਾਕੇ ਦਾ ਲਈ ਬੜੀ ਵਰਦਾਨ ਇਹ ਸਿਹਤ ਸਹੂਲਤਾਂ ਦੀ ਸੰਸਥਾ ਕੰਮ ਕਰ ਰਹੀ ਆ, ਉਹਦੇ ਲਈ ਅਸੀਂ ਸਮੇਂ-ਸਮੇਂ ਤੇ ਇੱਥੇ ਆ ਕੇ ਜੋ ਵੀ ਸਾਡੇ ਕਲੱਬ ਵੱਲੋਂ ਸਹਾਇਤਾ ਹੁੰਦੀ ਆ, ਉਹ ਮੈਡੀਸਨ ਦੇ ਰੂਪ ਦੇ ਵਿੱਚ ਉਹ ਅਸੀਂ ਦਿੰਦੇ ਰਹਿੰਦੇ ਆ। ਤੇ ਅੱਜ ਬੜਾ ਖੁਸ਼ੀ ਦਾ ਦਿਹਾੜਾ ਸੀ ਭਈ ਮੈਂ ਇਹ ਸੋਚਿਆ ਭਈ ਅੱਜ ਜਿਹੜਾ ਇਹ ਮਤਲਬ ਇਹ ਆ ਵੀ ਕੋਈ ਜਿਹੜਾ ਦਾਨ ਪੁੰਨ ਕਰਨਾ, ਜਿਹੜੀਆਂ 11,000 ਰੁਪਏ ਦੀ ਇਹ ਮੈਡੀਸਨ ਹੈਗੀ ਆ, ਮੈਂ ਆਪਣੇ ਜਨਮ ਦਿਨ ਦੇ ਉੱਤੇ ਇਸ ਨਾਭ ਕਮਲ ਰਾਜਾ ਸਾਹਿਬ ਚੈਰੀਟੇਬਲ ਹਸਪੀਟਲ ਨੂੰ ਭੇਂਟ ਕਰ ਰਿਹਾ, ਜਿੱਥੇ ਸਾਡੀ ਪੰਜਾਬ ਸਰਕਾਰ ਬਹੁਤ ਹੈਲਥ ਦੇ ਉੱਤੇ ਬੜੀ ਚਿੰਤਤ ਆ, ਬੜੀ ਕੰਮ ਕਰ ਰਹੀ ਆ। ਉਸੇ ਇਸ ਅਦਾਰੇ ਦੀਆਂ ਸਰਗਰਮੀਆਂ ਬੜੀਆਂ ਸਨਮਾਨਯੋਗ ਆ। ਤੇ ਮੈਂ ਬਾਕੀ ਜਿੱਥੇ ਤੱਕ ਮੇਰੇ ਜਨਮ ਦਿਨ ਦੀ ਗੱਲ ਆ, ਉਹ ਮੈਂ ਅਕਸਰ ਇਹ ਕਹਿੰਦਾ ਵੀ ਇੱਕ ਸ਼ਾਇਰ ਨੇ ਲਿਖਿਆ, ਕੁਝ ਖੁਸ਼ੀਆਂ ਤੇ ਕੁਝ ਗਮੀਆਂ ਦੇ ਕੇ ਟਾਲ ਗਿਆ, ਜ਼ਿੰਦਗੀ ਦਾ ਇੱਕ ਹੋਰ ਸੁਨਹਿਰੀ ਸਾਲ ਗਿਆ। ਹਰ ਇੱਕ ਪ੍ਰਾਣੀ ਨੂੰ ਰਿਵਿਊ ਕਰਨਾ ਚਾਹੀਦਾ ਕਿ ਇਸ ਸਫ਼ਰ ਦੇ ਵਿੱਚ ਜਿਹੜੀਆਂ ਤੁਹਾਨੂੰ ਪਰਮਾਤਮਾ ਨੇ ਜ਼ਿੰਮੇਵਾਰੀਆਂ ਲਾਈਆਂ, ਭਾਵੇਂ ਉਹ ਸਮਾਜਿਕ ਜ਼ਿੰਮੇਵਾਰੀਆਂ ਹੋਣ ਜਾਂ ਪਰਿਵਾਰਕ ਹੋਣ ਜਾਂ ਧਾਰਮਿਕ ਤੌਰ ਤੇ ਹੋਣ, ਕਿ ਉਹਨਾਂ ਦੇ ਮਨਾਉਣ ਦੇ ਵਿੱਚ ਕੋਈ ਹਲਕੀ ਜਿਹੀ ਕਮੀ ਪੇਸ਼ੀ ਤੇ ਨਹੀਂ ਰਹਿ ਗਈ ਨਾ। ਆਪਣੇ ਚੌਗਿਰਦੇ 'ਚ ਨਜ਼ਰ ਮਾਰੋ, ਜਿੱਥੇ ਕਿਸੇ ਨੂੰ ਕੋਈ ਲੱਗਦਾ ਕੋਈ ਦੁੱਖ ਤਕਲੀਫ ਆ, ਕੋਈ ਉਹਦਾ ਜੈਨੂਅਨ ਕੇਸ ਆ, ਕੋਈ ਵਿੱਦਿਆ ਦੀ ਖੇਤਰ, ਹੈਲਥ ਦੇ ਵਿੱਚ, ਹੋਰ ਕਿਸੇ ਸਮਾਜਿਕ ਬੁਰਾਈ ਦੇ ਵਿੱਚ ਕੋਈ ਬੰਦਾ ਉਲਝ ਗਿਆ, ਉਹਨੂੰ ਕੱਢਣ ਲਈ, ਉਹਨੂੰ ਸਮੇਂ ਦਾ ਹਾਣੀ ਬਣਾਉਣ ਲਈ ਯਤਨ ਕਰਨੇ ਚਾਹੀਦੇ।
ਬਾਗੀ ਸਾਹਿਬ, ਜਿਸ ਤਰ੍ਹਾਂ ਕਿ ਅੱਜ ਤੁਹਾਡਾ ਜਨਮ ਦਿਨ ਆ ਔਰ ਤੁਸੀਂ ਰੋਟਰੀ ਕਲੱਬ ਬੰਗਾ ਗ੍ਰੀਨ ਦੇ ਪ੍ਰਧਾਨ ਵੀ ਹੋ, ਮੇਰੇ ਸਾਥੀ ਨੇ ਤੁਹਾਨੂੰ ਵਧਾਈਆਂ ਵੀ ਦਿੱਤੀਆਂ ਨੇ।
ਜੇ ਤੁਹਾਡੇ ਬਾਰੇ ਜਾਣਨਾ ਚਾਹੀਏ, ਕਿਉਂਕਿ ਤੁਸੀਂ ਸਮਾਜ ਸੇਵਾ ਦੇ ਵੱਖਰੇ ਵੱਖਰੇ ਕਾਰਜ ਕਰਦੇ ਹੋ ਔਰ ਹੋਰ ਵੀ ਸੰਸਥਾਵਾਂ ਨਾਲ ਰਲ ਕੇ ਤੁਸੀਂ ਕੰਮ ਕਰਦੇ ਹੋ, ਜੇ ਸਾਡੇ ਦਰਸ਼ਕ ਜਾਣਨਾ ਚਾਹੁੰਦੇ ਵੀ ਇਹ ਤੁਹਾਨੂੰ ਲਗਨ ਕਿੱਦਾਂ ਲੱਗੀ ਤੇ ਕਦੋਂ ਲੱਗੀ?
ਇਹ ਲਗਨ ਤਾਂ ਵੈਸੇ ਤਾਂ ਪਰਮਾਤਮਾ ਦੀ ਕਿਰਪਾ ਹੁੰਦੀ ਆ, ਕੁਛ ਤੁਹਾਨੂੰ ਸਮਾਜ ਵਿੱਚੋਂ ਕੁਛ ਮਿਲਦਾ। ਹੁਣ ਸਾਡੇ ਪ੍ਰੇਰਨਾਦਾਇਕ ਸਰਬਜੀਤ ਸਿੰਘ ਬੇਦੀ ਖੜੇ ਆ। ਜਿਸ ਵੇਲੇ ਅਸੀਂ ਰੋਟਰੀ ਕਲੱਬ ਦੀ ਮੈਂਬਰਸ਼ਿਪ ਲੈਣ ਨੂੰ ਤਰਸਦੇ ਸੀ, ਉਦੋਂ ਬੇਦੀ ਸਾਹਿਬ ਪ੍ਰਧਾਨ ਸੀਗੇ। ਸਾਨੂੰ ਆਪਣੇ ਪਿਤਾ ਪੁਰਖੀ ਮਿਲਿਆ ਜਜ਼ਬਾ ਹੈ ਸਮਾਜ ਸੇਵਾ ਕਰਨ ਦਾ। ਲੇਕਿਨ ਮੈਂ ਧੰਨਵਾਦੀ ਹਾਂ ਵੀ ਰੋਟਰੀ ਕਲੱਬ ਦਾ ਜਿਹੜਾ ਸਾਨੂੰ ਪਲੇਟਫਾਰਮ ਮਿਲਿਆ, ਬੜੀ ਗ੍ਰੇਟ ਅਪਰਚੂਨਿਟੀ ਮਿਲੀ ਆ, ਜਿਹਦੇ 'ਚ ਰਹਿ ਕੇ ਅਸੀਂ ਬਹੁਤ ਕੁਝ ਸਿੱਖਿਆ। ਸਭ ਤੋਂ ਵੱਡੀ ਸਿੱਖਿਆ ਆ ਤੇ ਕੁਝ ਜਿਹੜੀ ਦੇਣ ਦੀ ਆਦਤ ਆ ਨਾ, ਉਹ ਵੀ ਇਸ ਕਲੱਬ 'ਚ ਰਹਿ ਕੇ ਉਹ ਵੀ ਬਹੁਤ ਮਤਲਬ ਉਹਦੇ ਲਈ ਸਾਨੂੰ ਪ੍ਰੇਰਨਾ ਮਿਲੀ ਆ। ਕਿਉਂਕਿ ਮਤਲਬ ਇਹ ਆ ਵੀ ਸਾਰਾ ਕੁਝ ਹਥੇਰਾ ਜਾਣਾ। ਕਿਸੇ ਸ਼ਾਇਰ ਨੇ ਲਿਖਿਆ ਵੀ ਕਈ ਸਿਕੰਦਰ ਚਲੇ ਗਏ, ਵਲੀ ਨਬੀ ਅਵਤਾਰ, ਆਖਰ ਛੱਡਣਾ ਪਿਆ ਸੀ ਸਭ ਨੂੰ ਇਹ ਸੰਸਾਰ। ਅੱਜ ਕੱਲ ਅੱਜ ਕੱਲ ਕਰਦੇ ਆ ਜ਼ਿੰਦਗਾਨੀ ਗਈ ਬਤੀਤ, ਪੱਲਾ ਝੂਟਾ ਫੜ ਲਿਆ ਤੂੰ ਸੱਚੀ ਛੱਡ ਕੇ ਪ੍ਰੀਤ।
ਇਹਦੇ ਵਿੱਚ ਜੋ ਵੀ ਸੋਚਣ ਮਹਾਰਾਜ ਇਹਨਾਂ ਦਾ ਸਾਰਾ ਕਾਰਜ ਆਪ ਸਵਾਰੇ। ਬਾਕੀ ਇੱਕ ਇਹਨਾਂ ਨੇ ਨਵੀਂ ਪਿਰਤ ਪਾਈ ਆ, ਇਹ ਜਿਹੜਾ ਜਨਮ ਦਿਨ ਇੱਥੇ ਮਨਾਉਣ ਵਾਲੀ। ਇਸ ਚੀਜ਼ ਦੇ ਨਾਲ ਮੈਨੂੰ ਨਿੱਜੀ ਤੌਰ ਤੇ ਬਹੁਤ ਖੁਸ਼ੀ ਆ ਕਿ ਜਦੋਂ ਇਹ ਕਿਸੇ ਸੰਸਥਾ ਦੇ ਲਈ ਬਹੁਤ ਚੰਗੀ ਗੱਲ ਹੈ, ਜਦੋਂ ਜਿਹੜੇ ਆਮ ਲੋਕ ਨੇ ਉਹ ਇਹ ਸੋਚਣ ਕਿ ਆਪਣਾ ਖੁਸ਼ੀ ਦਾ ਦਿਨ ਉਹਨਾਂ ਨੇ ਇਸ ਸੰਸਥਾ ਦੇ ਵਿੱਚ ਸੈਲੀਬ੍ਰੇਟ ਕਰਨਾ, ਇਹ ਬਹੁਤ ਵੱਡੀ ਚੀਜ਼ ਆ। ਤੇ ਇਹਦੇ ਨਾਲ ਮੈਨੂੰ ਆਪ ਬਹੁਤ ਖੁਸ਼ੀ ਹੋਈ ਆ, ਸਾਡੇ ਸਾਰੇ ਪਰਿਵਾਰ ਨੂੰ ਜਿੰਨਾ ਇੱਥੇ ਹਸਪਤਾਲ 'ਚ ਕੰਮ ਕਰਦਾ, ਅਸੀਂ ਸਾਰੇ ਬਹੁਤ ਖੁਸ਼ ਹਾਂ ਇਹਨਾਂ ਦੇ ਜਨਮ ਦਿਨ ਤੇ। ਇਹਨਾਂ ਦਾ ਜਨਮ ਦਿਨ ਹੁਣ ਸਿਰਫ ਅੱਜ ਇਹਨਾਂ ਦਾ ਜਨਮ ਦਿਨ ਨਹੀਂ ਆ, ਇਹ ਸਾਡੇ ਸਾਰਿਆਂ ਲਈ ਇੱਕ ਖੁਸ਼ੀ ਦਾ ਬਾਇਸ ਬਣਿਆ। ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਰੇ ਲੋਕਾਂ ਨੂੰ, ਬਾਕੀਆਂ ਨੂੰ ਵੀ ਮੈਂ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਆਪਣੀਆਂ ਖੁਸ਼ੀਆਂ ਦੇ ਵਿੱਚ, ਤੁਸੀਂ ਆਪਣੇ ਗਮਾਂ ਦੇ ਵਿੱਚ ਇਹਨਾਂ ਜਿਹੜੀਆਂ ਸਰਬੱਤ ਦੇ ਭਲੇ ਦੇ ਕਾਰਜ ਕਰ ਰਹੀਆਂ ਸੰਸਥਾਵਾਂ, ਉਹਨਾਂ ਨੂੰ ਜ਼ਿਹਨ ਦੇ ਵਿੱਚ ਜ਼ਰੂਰ ਰੱਖੋ, ਆਪਣਾ ਕੁਛ ਨਾ ਕੁਛ ਯੋਗਦਾਨ ਜ਼ਰੂਰ ਪਾਵੋ, ਤਾਂ ਕਿ ਉਹ ਲੋਕ ਜਿਹੜੇ ਆਪਣੇ ਇਲਾਜ ਨਹੀਂ ਕਰਾ ਸਕਦੇ ਜਾਂ ਜਿਹੜੇ ਆਪਣੀਆਂ ਕਿਸੇ ਜ਼ਰੂਰਤਾਂ ਦੇ ਲਈ ਵਾਂਝੇ ਬੈਠੇ ਨੇ, ਉਹ ਇਸ ਤੁਹਾਡੇ ਯੋਗਦਾਨ ਦੇ ਨਾਲ ਅੱਗੇ ਆ ਸਕਣ।
ਹਸਪਤਾਲ ਬਾਰੇ ਜਾਣਕਾਰੀ ਦੇ ਦਿਓ, ਕੀ ਕੀ ਸਹੂਲਤਾਂ ਨੇ?
ਮਹਾਰਾਜ ਦੀ ਬਹੁਤ ਕਿਰਪਾ ਜੀ, ਹਸਪਤਾਲ ਮਹਾਰਾਜ ਜੀ ਦੇ ਨਾਂ ਤੇ ਸ਼ੁਰੂ ਹੋਇਆ ਤੇ ਇਸੇ ਤਰ੍ਹਾਂ ਹੀ ਸਰਬੱਤ ਦੇ ਭਲੇ ਦੇ ਲਈ ਆਪਾਂ ਹਮੇਸ਼ਾ ਯਤਨਸ਼ੀਲ ਰਹਿੰਦੇ ਹਾਂ। ਇੱਥੇ ਵੱਡਾ ਪਰਿਵਾਰ ਹੈ, ਵੱਡੀ ਵੱਡੀ ਟੀਮ ਹੈ ਸਾਡੀ। ਉਹਦੇ ਵਿੱਚ ਸਾਡੇ MD medicine ਦੇ ਤਿੰਨ ਡਾਕਟਰ ਨੇ ਤੇ ਇੱਕ ਰੇਡੀਓਲੋਜਿਸਟ ਨੇ ਡਾਕਟਰ ਅੰਕਿਤਾ, ਡਾਕਟਰ ਰਿਤਿਕਾ ਨੇ ਜਿਹੜਾ ਸਾਡੇ ਗਾਇਨੀ ਡਿਪਾਰਟਮੈਂਟ ਦੇਖਦੇ ਆ, ਗਾਇਨਕੋਲੋਜਿਸਟ ਆ ਡਾਕਟਰ ਪੂਨਮ ਆਨੰਦ ਉਹਨਾਂ ਦੇ ਨਾਲ ਆ। ਤੇ ਆਪਾਂ ਸਪੀਚ ਐਂਡ ਆਡੀਓ ਸਾਰਾ ਕੁਝ ਇੱਥੇ ਹੀ ਕਰਦੇ ਹਾਂ, ਡਾਇਲਿਸਿਸ ਵੀ ਇੱਥੇ ਹੀ ਹੁੰਦਾ। ਹੁਣ ਕੋਈ ਚੀਜ਼ ਇਹੋ ਜਿਹੀ ਨਹੀਂ ਹੈਗੀ ਜਿਹੜੀ ਆਪਾਂ ਇਸ ਛੱਤ ਦੇ ਥੱਲੇ ਤੁਹਾਨੂੰ ਕੋਈ ਸਹੂਲਤ ਭਾਵੇਂ ਇੱਕ ਦਿਨ ਲਈ ਮਿਲਦੀ ਹੋਵੇ, ਭਾਵੇਂ 2 ਦਿਨ ਦੇ ਲਈ ਮਿਲਦੀ ਹੋਵੇ, ਮਿਲਦੀਆਂ ਹੈਗੀਆਂ।
ਅੱਖਾਂ ਦੇ ਡਾਕਟਰ ਵੀ ਵਧੀਆ ਨੇ ਆਪਣੇ ਕੋਲ, ਚਮੜੀ ਵਾਲੇ ਡਾਕਟਰ ਵੀ ਹੈਗੇ ਨੇ, ਹਰ ਤਰ੍ਹਾਂ ਦੇ ਆਰਥੋਪੈਡਿਕਸ ਵੀ ਹੈਗੇ ਨੇ, ਹਰ ਤਰ੍ਹਾਂ ਦੇ ਡਾਕਟਰ ਆਪਣੇ ਕੋਲ ਹੈਗੇ ਆ ਇਸ ਵੇਲੇ। ਇਸ ਵੇਲੇ ਬਸ ਮਰੀਜ਼ਾਂ ਨੂੰ ਇੱਥੇ ਸੰਪਰਕ ਕਰਨ ਦੀ ਲੋੜ ਹੈ, ਬਾਹਰ ਖੱਜਲ ਖੁਆਰੀਆਂ ਤੋਂ ਬਚੋ। ਮੈਂ ਮਰੀਜ਼ਾਂ ਨੂੰ ਇਹ ਕਹਿੰਦੀ ਆ ਕਿ ਉਹ ਇੱਥੇ ਜ਼ਰੂਰ ਆਓ, ਇੱਕ ਵਾਰ ਟਰਾਈ ਕਰੋ। ਮਹਾਰਾਜ ਆਪ ਵੀ ਆਰਾਮ ਦਿੰਦੇ ਆ ਤੇ ਡਾਕਟਰ ਵੀ ਸਾਰੇ ਯਤਨਸ਼ੀਲ ਰਹਿੰਦੇ ਆ ਕਿ ਅਗਲੇ ਨੂੰ ਅਸੀਂ ਉਹ ਨਿੱਜੀ ਤੌਰ ਤੇ ਇੱਕ ਜਿਹੜੇ ਸਾਡੀ ਟੀਮ ਹੈ ਨਾ, ਉਹਦੀ ਖਾਸੀਅਤ ਇਹ ਆ ਕਿ ਆਪਾਂ ਪਰਸਨਲੀ ਲੈਂਦੇ ਆ ਮਰੀਜ਼ ਨੂੰ। ਸਾਡੇ ਡਾਕਟਰਸ ਫੋਲੋ ਕਰਦੇ ਨੇ ਮਰੀਜ਼ ਨੂੰ ਆਪਣੇ। ਇੱਦਾਂ ਨਹੀਂ ਹੈਗਾ ਕਿ ਦਵਾਈ ਲੈ ਕੇ ਚਲਾ ਗਿਆ ਤਾਂ ਬਸ ਚਲਾ ਗਿਆ, ਇੱਦਾਂ ਨਹੀਂ ਕਰਦੇ। ਉਹ ਉਹਨਾਂ ਦਾ ਪਿੱਛਾ ਕਰਦੇ ਆ, ਜੇਕਰ ਉਹਨਾਂ ਨੂੰ ਕਿਤੇ ਰੈਫਰ ਵੀ ਕਰਨਾ ਪਵੇ ਤਾਂ ਵੀ ਉਹਨਾਂ ਦੇ ਪਿੱਛੇ ਤੱਕ ਜਾਂਦੇ ਆ ਕਿ ਉਹ ਠੀਕ ਹੋਇਆ ਕਿ ਨਹੀਂ ਹੋਇਆ। ਬਾਅਦ 'ਚ ਜ਼ਰੂਰ ਸਾਨੂੰ ਰਿਪੋਰਟ ਕਰਦੇ ਆ ਕਿ ਅਸੀਂ ਆਹ ਮਰੀਜ਼ ਜਿਹੜਾ ਰੈਫਰ ਕੀਤਾ ਸੀ ਉਹ ਠੀਕ ਹੈ ਕਿ ਨਹੀਂ।
ਧੰਨਵਾਦ ਜੀ ਪਰਮਜੀਤ ਮੈਡਮ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਤੇ ਜਿੱਥੇ ਆਪਣੇ ਹਸਪੀਟਲ 'ਚ ਮੇਰਾ ਜਨਮ ਕੀਤਾ। ਉਸ ਤੋਂ ਬਾਅਦ ਸਾਡੀ ਸਮੁੱਚੀ ਰੋਟਰੀ ਕਲੱਬ ਦੀ ਟੀਮ ਜਿਹੜੀ ਆ ਅੱਜ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਲਈ ਆਏ ਆ। ਸਾਡੇ ਡੇ ਦੇ MD Ramtirath ਜੀ, ਉਹ ਉਚੇਚੇ ਤੌਰ ਤੇ ਪਹੁੰਚੇ ਆ। ਵਾਲੀਆ ਸਾਹਿਬ ਤੇ ਕ੍ਰਿਸ਼ਨ ਵਾਲੀਆ ਜੀ ਤੇ ਬੜੇ ਮਤਲਬ ਸਾਡੇ ਰਿਸ਼ਤਿਆਂ 'ਚ ਨਜ਼ਦੀਕੀ ਆ, ਸਾਡੇ ਰੋਟਰੀ ਕਲੱਬ ਦੀ ਹਰ ਸਰਗਰਮੀ 'ਚ ਹਿੱਸਾ ਲੈਂਦੇ ਆ। ਤੇ ਨਾਲ ਸਾਡੇ ਪਾਸਟ ਸੈਕਟਰੀ ਜੀਵਨਦਾਸ ਕੌਸ਼ਲ ਜੀ, ਸੁਖਵਿੰਦਰ ਸਿੰਘ ਧਾਮੀ ਜੀ, ਇੱਧਰ ਦਵਿੰਦਰ ਕੁਮਾਰ ਜੀ, ਓਂਕਾਰ ਭਾਜੀ, ਪਾਸਟ ਪ੍ਰੈਜ਼ੀਡੈਂਟ ਸਰਬ ਸਿੰਘ ਬੇਦੀ ਜੀ ਦਾ ਤੁਹਾਨੂੰ ਮੈਂ ਪਹਿਲਾਂ ਜ਼ਿਕਰ ਕੀਤਾ। ਸਾਡੇ ਰਣਜੀਤ ਭਾਜੀ ਹੱਪੋਵਾਲ ਤੋਂ, ਦਲਵਿੰਦਰ ਸਿੰਘ ਪਾਂਧੀ ਪਾਸਟ ਪ੍ਰੈਜ਼ੀਡੈਂਟ, ਹਰਪ੍ਰੀਤ ਸਿੰਘ ਜੀ ਤੋਂ, ਭੇਸ਼ ਤਾਂ ਦਿਖਦਾ ਨਹੀਂ, ਮੈਂ ਪਤਾ ਨਹੀਂ ਪਹਿਲੀ ਵਾਰ ਆਇਆ ਕਰਕੇ। ਭੇਸ਼ ਕੁਮਾਰ ਜੀ ਜਿਹੜੇ ਸਾਡੇ ਕਲੱਬ ਦੀ ਡਿਸਕਾ ਹਾਜ਼ਰੀ ਇਹਨਾਂ ਦੀ ਬੜੀ ਘੱਟ ਲੱਗਦੀ ਆ, ਪਰ ਕਲੱਬ ਦਾ ਜਿਹੜਾ ਬ੍ਰੇਨ ਆ ਉਹ ਕੋਈ ਹੀ ਆ। ਅੱਜ ਸਾਰਿਆਂ ਨੂੰ ਹੈ ਅਮਰਦੀਪ ਬੰਗਾ ਜੀ, ਮੇਰੇ ਮਿੱਤਰਾਂ ਦੀ ਨੀਂਦ ਬੜਾ ਅਹਿਮ ਸਥਾਨ ਰੱਖਦੇ ਆ ਅਮਰਦੀਪ ਬੰਗਾ। ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੇਰੇ ਵੱਲੋਂ ਧੰਨਵਾਦ, ਜਿਹੜਾ ਇੱਕ ਮੇਰੀ ਛੋਟੀ ਜਿਹੀ ਬੇਨਤੀ ਤੇ ਸਾਡੇ ਕਲੱਬ ਦੀ ਸਰਗਰਮੀ ਦੇ ਵਿੱਚ ਇਹਨਾਂ ਨੇ ਬੜਾ ਐਕਟਿਵ ਭਾਗ ਲਿਆ। ਜੀ ਨਰਿੰਦਰ ਮਾਹੀ ਜੀ ABC news ਤੋਂ, ਜਿਨ੍ਹਾਂ ਨੇ ਮਹਾਰਾਜ ਇਹ ਮੀਡੀਆ ਦਾ ਨਵਾਂ ਅਧਿਆਇ ਜਿੱਥੇ ਬੰਗਾ ਦੀ ਧਰਤੀ ਤੇ ਸ਼ੁਰੂ ਕੀਤਾ ਹੈ, ਨਰਿੰਦਰ ਭਾਜੀ ਨੂੰ ਮਾਣ ਆ। ਉਹਨਾਂ ਦੀ ਪ੍ਰੇਰਨਾ ਤੋਂ ਲੈ ਕੇ ਸਾਡੇ Punjab 78 TV ਤੇ ਸਾਡਾ ਜੀਜਾ ਜੀ ਮਨਜਿੰਦਰ ਭਾਜੀ ਜਿਹੜੇ ਆ, ਉਹਨਾਂ ਨੇ ਵੀ ਮਤਲਬ ਬੜੀਆਂ ਪ੍ਰੋਗਰਾਮ ਨੂੰ ਸਰਗਰਮੀਆਂ ਕੀਤੀਆਂ। ਸਭ ਤੋਂ ਵੱਡੀ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਜਦੋਂ ਵੀ ਮੈਂ ਕਿਤੇ ਬੇਨਤੀ ਕੀਤੀ ਹੈ ਮਨਜਿੰਦਰ ਭਾਈ ਤੇ ਨਰਿੰਦਰ ਮਾਹੀ ਨੂੰ, ਉਹਨਾਂ ਨੇ ਮੇਰੀ ਬੇਨਤੀ ਨੂੰ ਸਵੀਕਾਰ ਕਰਕੇ ਸਾਡੀ ਜਿਹੜੀ ਸਰਗਰਮੀ ਆ ਆਮ ਲੋਕਾਂ ਤੱਕ ਪਹੁੰਚਾਈ ਆ। ਉਹਦੇ ਨਾਲ ਮੈਂ ਸਮਝਦਾ ਕਿ ਸਰਬੱਤ ਦੇ ਭਲੇ ਦੇ ਵਿੱਚ ਇਹ ਸਾਡਾ ਜਿਹੜਾ ਅੱਜ ਦਾ ਜਿਹੜਾ ਮੀਡੀਆ ਪ੍ਰੈਸ ਵਾਲਾ ਸਮੁੱਚੀ ਜਿਹੜੀ ਆ ਉਹ ਯੋਗਦਾਨ ਪਾ ਰਹੀ ਆ। ਪਰ ਮਨਜਿੰਦਰ ਭਾਈ ਜੀ ਤੇ ਨਰਿੰਦਰ ਮਾਹੀ ਜੀ ਇਸ ਗੱਲ ਦੇ ਬਹੁਤ ਵਧਾਈ ਦੇ ਪਾਤਰ ਵਾਂ।